ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰਾ ਦੇ ਇਲਾਕੇ ਪਿਆਰਾ ਸਿੰਘ ਦੀ ਹਵੇਲੀ ਵਿਖੇ ਪੁਲਿਸ ਅਤੇ ਨਗਰ ਨਿਗਮ ਦੀ ਸਾਂਝੀ ਟੀਮ ਨੇ ਵੱਡੀ ਕਾਰਵਾਈ ਕਰਦਿਆਂ ਨਸ਼ਾ ਤਸਕਰ ਰੋਹਿਤ ਉਰਫ ਕਾਲੂ ਦਾ ਮਕਾਨ ਢਾਹ ਦਿੱਤਾ ਤੇ ਇਹ ਮਕਾਨ ਨਸ਼ੇ ਦੇ ਧੰਦੇ ਤੋਂ ਇਕੱਠੀ ਕੀਤੀ ਕਮਾਈ ਨਾਲ ਬਣਾਇਆ ਗਿਆ ਸੀ, ਜਿਸ ਕਾਰਨ ਇਸ ਉੱਪਰ ਕਾਰਵਾਈ ਕੀਤੀ ਗਈ।
ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਸਾਰਾ ਡਰੱਗ ਫਰੰਟ ਦੇ ਉੱਤੇ ਇਨਫੋਰਸਮੈਂਟ 'ਚ ਕੰਮ ਕੀਤਾ। ਜੇ ਆਪਾਂ ਫਿਗਰਸ ਦੇਖੀਏ, 1138 ਕੇਸ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ ਔਰ 2133, 2133 ਬੰਦੇ ਫੜੇ ਜਾ ਚੁੱਕੇ ਆ ਸਮਗਲਰਸ ਔਰ 250 kilo 521 gram heroin, 29 kilo opium, 325 kilo narcotic powder ਤੇ ਡਰੱਗ ਮਨੀ ਜਿਹੜੀ ਆ 2.88 ਕਰੋੜ ਇਹ ਬਰਾਮਦ ਹੋ ਚੁੱਕੀ ਹੈ। 96 ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ ਐਨਡੀਪੀਐਸ ਐਕਟ। ਔਰ ਅੱਜ ਇੱਥੇ ਮੋਹਕਮਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ, ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵੱਜਦੀ ਹੈ, ਉੱਥੇ ਰੋਹਿਤ ਸਿੰਘ ਏਲੀਅਸ ਕਾਲੂ ਹੈਗਾ, ਸਨ of Jaspal Singh, ਜਿਹਦੇ ਕੇ ਖਿਲਾਫ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। 2022 ਤੋਂ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਔਰ habitual drug peddler oblique supplier ਕਹਿ ਸਕਦੇ ਹਾਂ। ਔਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ, ਉਹਨੂੰ ਇਲੀਗਲ ਕਰਾਰ ਦਿੱਤਾ ਗਿਆ। ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ। ਮੈਂ ਆਪ ਖੁਦ ਤੇ ਸਾਰੇ ਸੀਨੀਅਰ ਅਫਸਰ, ਜਿਸ 'ਚ ਡੀਸੀਪੀ ਆਲਮ ਵਿਜੇ ਜੀ, ਮੈਡਮ ਜਸਰੂਪ, ਗਗਨਦੀਪ ਸਾਡੇ ਔਰ ਐਸਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ, ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰੱਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਹਾਂ, ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਹਾਂ। ਤਾਂ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ 'ਚ ਹੁੰਦੇ ਹਾਂ। ਇਹ ਰੋਹਿਤ ਕੁਮਾਰ ਵੀ ਹੁਣ ਜੇਲ੍ਹ 'ਚ ਹੈ। ਜੇ ਇਹਦੀਆਂ ਰਿਕਵਰੀਆਂ ਦੇਖੀਏ, ਮਤਲਬ ਹੀਰੋਇਨ ਦੀਆਂ ਹੀ ਸਾਰੀਆਂ ਰਿਕਵਰੀਆਂ ਚਾਰੋਂ ਕੇਸਿਸ ਦੇ ਵਿੱਚ। ਪਹਿਲਾ ਮੁਕੱਦਮਾ ਇਹਦੇ ਖਿਲਾਫ 2/7/2022 ਦੇ ਵਿੱਚ ਦਰਜ ਹੋਇਆ। ਉਸ ਤੋਂ ਬਾਅਦ ਜ਼ਮਾਨਤ ਤੇ ਆਉਣ ਤੋਂ ਬਾਅਦ 24 ਚ ਦੋ ਮੁਕੱਦਮੇ ਦਰਜ ਹੋਏ, 25 ਚ ਹੁਣ ਲੇਟੈਸਟ 12/3 ਦਾ ਹੈਗਾ ਔਰ ਇਸ ਟਾਈਮ ਵੀ ਜੇਲ੍ਹ 'ਚ ਹੈ। ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ, ਇਸੇ ਤਰ੍ਹਾਂ ਜਾਰੀ ਰਹੂਗੀ ਔਰ ਜਿਹੜੀ ਇਹ 15ਵੀਂ ਡੈਮੋਲੀਸ਼ਨ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ ਜੁਰਿਸਡਿਕਸ਼ਨ।
ਸਰ, ਇਸ ਨੌਜਵਾਨ ਦਾ ਇੱਕੋ ਘਰ ਹੈ ਜਾਂ ਫਿਰ ਹੋਰ ਵੀ ਇਹਦੇ ਵੱਲੋਂ ਘਰ ਬਣਾਏ ਗਏ ਨੇ ਜੀ ਵੱਖ-ਵੱਖ ਇਲਾਕਿਆਂ 'ਚ?
ਅਜੇ ਤੱਕ ਇਹੀ ਪਤਾ ਲੱਗਿਆ ਜੀ। ਕਾਰਪੋਰੇਸ਼ਨ ਨੇ ਸਾਡੇ ਤੋਂ ਪੁਲਿਸ ਹੈਲਪ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੰਗਦੇ ਆ, ਅਸੀਂ ਮੁਹੱਈਆ ਕਰਾਉਂਦੇ ਹਾਂ, ਸਪੈਸ਼ਲੀ ਜਿਹੜੇ ਇਲੀਗਲ ਡਰੱਗ ਟ੍ਰੇਡ ਦੇ ਥਰੂ ਪ੍ਰਾਪਰਟੀਆਂ ਬਣੀਆਂ।
ਠੀਕ ਹੈ।
Thank you ਜੀ।
ਸਬ ਡਿਵੀਜ਼ਨ ਬਲਾਚੌਰ ਦੇ ਨਵ ਨਿਯੁਕਤ ਡੀਐਸਪੀ ਹੇਮੰਤ ਕੁਮਾਰ ਮਲਹੋਤਰਾ ਨੇ ਆਪਣਾ ਅਹੁਦਾ ਸੰਭਾਲ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਇਲਾਕੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਹਰ ਹਾਲਤ ਵਿੱਚ ਕਾਇਮ ਰੱਖਿਆ ਜਾਵੇਗਾ। ਉਹਨਾਂ ਕਿਹਾ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾਵੇਗਾ ਤੇ ਉਹਨਾਂ ਇਹ ਵੀ ਕਿਹਾ ਕਿ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖੀ ਜਾਵੇਗੀ ਤੇ ਕਿਸੇ ਨੂੰ ਵੀ ਕਾਨੂੰਨ ਨਾਲ ਖਿਲਵਾੜ ਨਹੀਂ ਕਰਨ ਦਿੱਤਾ ਜਾਵੇਗਾ।
ਉਹਨੂੰ ਸਿਰੇ ਚੜਾਉਂਦੇ ਆ। ਉਹਨਾਂ ਦਾ ਮੇਨ ਮੋਟਿਵ ਇਹੀ ਹੈ ਵੀ ਸਮਾਜ ਦੇ ਵਿੱਚੋਂ ਨਸ਼ੇ ਦੂਰ ਹੋ ਜਾਣ ਔਰ ਕ੍ਰਾਈਮ ਨੂੰ ਠੱਲ੍ਹ ਪੈ ਜਾਵੇ। ਔਰ ਮੇਰਾ ਵੀ ਇਹੀ ਮੈਸੇਜ ਹੈ ਸਾਰੀ ਬਲਾਚੌਰ ਸਬ ਡਿਵੀਜ਼ਨ ਦੇ ਲੋਕਾਂ ਨੂੰ ਵੀ ਤੁਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਜੇਕਰ ਛੁਡਾਉਣਾ ਤਾਂ ਉਹਨਾਂ ਨੂੰ ਸਪੋਰਟਸ, ਖੇਡਾਂ ਵੱਲ ਲਾਓ, ਪੜ੍ਹਾਈ ਵੱਲ ਲਾਓ। ਉਹਨਾਂ ਦੇ ਦੇਖੋ ਦੁੱਧ ਪੁੱਤ ਨਿਗਰਾਨੀ ਭਾਲਦੇ ਨੇ। ਜੇ ਤੁਸੀਂ ਨਿਗਰਾਨੀ ਰੱਖੋਗੇ ਬੱਚਿਆਂ 'ਤੇ ਤਾਂ ਨੈਚੁਰਲ ਆ ਉਹ ਉੱਬਲ ਜਾਣਗੇ ਜਾਂ ਕੋਈ ਗਲਤ ਸੰਗਤ 'ਚ ਪੈ ਜਾਣਗੇ। ਸੋ ਮੇਰੀ ਇਹੀ ਬੇਨਤੀ ਹੈ ਵੀ ਨਿਰਾ ਪੂਰਾ ਉਹਨਾਂ ਨੂੰ ਆਪਣੇ ਪੈਸੇ ਮਗਰ ਜਾਣ ਤੋਂ ਬਜਾਏ ਆਪਣੇ ਬੱਚਿਆਂ ਦੀ ਨਿਗਰਾਨੀ ਔਰ ਉਹਨਾਂ ਦੀ ਸੁਪਰਵਿਜ਼ਨ ਵਧੀਆ ਤਰੀਕੇ ਨਾਲ ਕਰੋ, ਪਰਵਰਿਸ਼ ਵਧੀਆ ਕਰੋ, ਉਹਨਾਂ ਨੂੰ ਨਸ਼ੇ ਦੇ ਕੋਹੜ ਤੋਂ ਬਚਾਓ।
ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਹੁਣ ਆਪਣਾ ਪੰਜਾਬ ਨਾ ਬੜਾ ਇੰਪਰੂਵ ਕਰ ਗਿਆ ਜੀ। ਮੈਂ ਲੋਕਾਂ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਜਿਹੜੇ ਟ੍ਰੈਫਿਕ ਨਿਯਮ ਨੇ ਨਾ, ਉਹਨਾਂ ਦੀ ਪਾਲਣਾ ਜੇ ਤੁਸੀਂ ਚੰਡੀਗੜ੍ਹ ਜਾ ਕੇ ਕਰਦੇ ਹੋ ਤਾਂ ਆਪਣੇ ਪੰਜਾਬ 'ਚ ਵੀ ਕਰੋ। ਅਦਰਵਾਈਜ਼ ਸਾਡੇ ਜਿਹੜੇ ਟ੍ਰੈਫਿਕ ਪੁਲਿਸ ਕਰਮਚਾਰੀ ਆ, ਉਹ ਤਾਂ ਲੱਗੇ ਹੀ ਹੋਏ ਨੇ, ਕਿਉਂਕਿ ਨਫਰੀ ਦੀ ਥੋੜ੍ਹੀ ਜਿਹੀ ਕਮੀ ਹੋਣ ਕਰਕੇ ਦਿੱਕਤ ਆ ਜਾਂਦੀ ਹੈ, ਪਰ ਫਿਰ ਵੀ ਉਹ ਤਨਦੇਹੀ ਨਾਲ ਲੱਗੇ ਹੋਏ ਨੇ। ਬਾਕੀ ਤੁਹਾਡੇ ਨਾਲ ਸਾਰਾ ਰਾਬਤਾ ਉਹਨਾਂ ਦਾ, ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਤੁਸੀਂ ਇਮੀਡੀਏਟ ਸਾਨੂੰ ਦੱਸਦੇ ਹੀ ਹੋ।
ਸਰ, ਇੱਕ ਦਿੱਕਤ ਆਉਂਦੀ ਹੈ, ਜਿਵੇਂ ਨਾ ਹੁਣ ਭੱਦੀ ਰੋਡ ਹੈ, ਇਹਦੇ 'ਤੇ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੈਗੀ ਹੈ।
ਜੀ।
ਹੁਣ ਅਗਾਂਹ ਦੁਸਹਿਰਾ, ਆਪਣਾ ਸੋਰੀ, ਵਿਸਾਖੀ ਆ ਗਈ ਹੈ, ਵਿਸ਼ਵਕਰਮਾ ਡੇ ਆ ਗਿਆ।
ਜੀ।
ਉਹਦੇ ਲਈ ਕੋਈ ਕੀ ਉਪਰਾਲਾ ਕਰਵਾਓਗੇ ਤੁਸੀਂ ਜਿਵੇਂ ਤੁਸੀਂ
ਕੀ ਸਮੱਸਿਆ ਕੀ ਹੈ ਸਰ ਉੱਥੇ, ਮਤਲਬ ਕੀ ਆਉਂਦਾ ਜੀ?
ਗੱਡੀਆਂ ਆਵਾਗੌਣ ਹੈ, ਲੋਕਾਂ ਨੂੰ ਲੰਘਣ ਦਿੱਕਤ ਹੈ, ਜਿੱਦਾਂ ਓਵਰਲੋਡ ਗੱਡੀਆਂ।
ਸਰ, ਰੇਹੜੀਆਂ ਵਾਲੇ
ਮੈਂ ਟ੍ਰੈਫਿਕ ਨਾਲ ਟਾਈ ਅਪ ਕਰ ਲੈਂਦਾ ਜੀ, ਔਰ ਆਪ ਵੀ ਮੈਂ ਉੱਥੇ ਜਾ ਕੇ ਦੇਖ ਲੈਂਦਾ। ਜੇਕਰ ਉੱਥੇ ਕੋਈ ਅਕਰੋਚਮੈਂਟ ਹੋਈ ਹੈ, ਉਹਨਾਂ ਨੂੰ ਕਲੀਅਰ ਕਰਾਉਂਦੇ ਹਾਂ ਅਤੇ ਜੋ ਵੀ ਉੱਥੇ ਜਿਹੜੇ ਮੈਸੇਜ ਦਾ, ਜਿਵੇਂ ਲੋਕਾਂ ਨੂੰ ਮੈਸੇਜ ਦਿੰਦੇ ਆ ਜਿਹੜੇ ਉਹ ਫਲੈਕਸਾਂ ਵਗੈਰਾ ਉਹ ਲਵਾਉਂਦੇ ਆ ਉੱਥੇ, ਕੋਸ਼ਿਸ਼ ਕਰਦੇ ਆ ਉਹਨਾਂ ਨੂੰ ਸੁਧਾਰਨ ਦੀ।
ਸਰ, ਮਾੜੇ ਅਨਸਰਾਂ ਨੂੰ ਕੀ ਸੰਦੇਸ਼ ਹੈ ਦੀਵਾਲੀ ਤੇ ਜਾਂ ਹੋਰ ਜਿਹੜੇ ਕਰ ਰਹੇ ਆ?
ਜੀ।
ਮਾੜੇ ਅਨਸਰਾਂ ਨੂੰ ਕੀ ਸੰਦੇਸ਼ ਹੈ?
ਮਾੜੇ ਅਨਸਰਾਂ ਦਾ ਇਹੀ ਹੈ ਜੀ ਵੀ ਆਪਣਾ ਸੁਧਰ ਜਾਓ, ਆਪਣੀ ਲਾਈਫ ਨੂੰ ਸੁਧਾਰ ਲਓ, ਨਹੀਂ ਅਸੀਂ ਤਾਂ ਬੈਠੇ ਹੀ ਹਾਂ ਹੁਣ ਕਰਨ ਲਈ ਕੰਮ। ਅਸੀਂ ਤਾਂ ਹਰ ਬਾਹ ਲਾਵਾਂਗੇ ਉਹਨੂੰ ਸੁਧਾਰਨ ਲਈ ਜਾਂ ਉਹਨਾਂ ਨੂੰ ਠੱਲ੍ਹ ਪਾਉਣ ਲਈ, ਜਿੱਥੇ ਮਰਜ਼ੀ ਨੱਠ ਲੈਣ।
ਜੇਕਰ ਕਿਸੇ ਨੇ ਕੋਈ ਸ਼ਰਾਰਤੀ ਅਨਸਰ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਨੀ ਹੋਵੇ ਤਾਂ ਆਪਣਾ ਫੋਨ ਨੰਬਰ ਸ਼ੇਅਰ ਸਾਂਝਾ ਕਰਿਓ।
ਮੇਰਾ 98554 ਜੀ 00031।
ਜਦ ਮਰਜ਼ੀ ਰਾਤ ਬਰਾਤੇ ਜਦੋਂ ਤੁਹਾਡਾ ਜੀਅ ਕਰਦਾ, ਜਦੋਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ, ਇਮੀਡੀਏਟ ਬੰਦੇ ਦੇ ਸਕਦੇ ਹੋ ਤੇ ਅਸੀਂ ਉਹਦੀ ਬਣਦੀ ਕਾਰਵਾਈ ਕਰਾਂਗੇ।
ਈਸਟਵੁੱਡ ਵਿਲੇਜ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਕੁਝ ਹੁੱਲੜਬਾਜ਼ ਨੌਜਵਾਨਾਂ ਨੇ ਈਸਟਵੁੱਡ ਦੇ ਇੱਕ ਬਾਊਂਸਰ ਨੂੰ ਹੀ ਗੋਲੀ ਮਾਰ ਦਿੱਤੀ। ਦਰਅਸਲ ਜਲੰਧਰ ਫਗਵਾੜਾ ਹਾਈਵੇ ਤੇ ਸ਼ਾਮ ਦੇ ਵੇਲੇ ਉਸ ਸਮੇਂ ਦਹਿਸ਼ਤ ਫੈਲ ਗਈ ਜਦੋਂ ਈਸਟਵੁੱਡ ਵਿਲੇਜ ਵਿੱਚ ਕੁਝ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਸਨ। ਡਿਊਟੀ ਤੇ ਤਾਇਨਾਤ ਸੁਰੱਖਿਆ ਕਰਮੀ ਬਾਊਂਸਰ ਨੇ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਤਾਂ ਝਗੜਾ ਇੰਨਾ ਵੱਧ ਗਿਆ ਕਿ ਗੁੱਸੇ ਵਿੱਚ ਇੱਕ ਨੌਜਵਾਨ ਨੇ ਬਾਊਂਸਰ ਤੇ ਗੋਲੀ ਚਲਾ ਦਿੱਤੀ।
35 ਸਾਲ ਦੀ।
35 ਸਾਲ ਉਮਰ ਹੈ। ਸਰ, ਹਾਲਤ ਕਿੱਦਾਂ ਹੈ ਉਹਦੀ?
ਠੀਕ ਹੈ।
ਇਹ ਕਿਸ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ?
ਆ ਸੈਕਟਰ ਸਟੈਂਡ।
ਕੀ ਜਗ੍ਹਾ ਦਾ ਨਾਮ ਕੀ ਹੈ?
ਤੇ ਸਰ, ਬੰਦੇ ਹਮਲਾਵਰ ਕਾਹਤੇ ਆਏ ਸੀਗੇ?
ਕਾਰ ਤੇ ਆਏ ਨੇ।
ਕਿਹੜੀ ਕਿਹੜੀ ਕਾਰ ਸੀ, ਪਤਾ ਲੱਗਾ ਸਰ?
ਕਾਰ i20 ਕਾਰ ਆ, ਦੇਖਦੇ ਆ ਹੁਣ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਸੀ ਫੁਟੇਜ ਚੈੱਕ ਕਰ ਰਹੇ ਆ ਉੱਪਰ।
ਤੇ ਸਰ, ਇੰਨੀ
ਚਲਾਨ ਵਾਲਾ ਗੋਲੀ ਕੌਣ ਸੀਗਾ, ਕੀ ਨਾਮ ਹੈ ਉਹਨਾਂ ਦਾ?
ਨਹੀਂ, ਅਜੇ ਨਹੀਂ ਪਤਾ ਲੱਗਾ।
ਸਰ, ਇੰਨੀ ਸਿਕਿਉਰਿਟੀ ਕਿੱਦਾਂ ਗਈ ਅੰਦਰ?
ਕਿੰਨੇ ਵਜੇ ਦੀ ਘਟਨਾ ਸਰ? ਘਟਨਾ ਕਿੰਨੇ ਕੁ ਵਜੇ ਦੀ ਹੈ? ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ?
ਦੇਖੋ ਜੀ, ਜਿੱਦਾਂ ਤੁਸੀਂ ਆਏ ਹੋ, ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ, ਕਿੰਨੀ ਦੇਰ ਹੋ ਗਈ ਹੈ?
ਹੋ ਗਿਆ 1.5 ਘੰਟਾ ਹੋ ਗਿਆ।
1.5 ਘੰਟਾ।
ਇੱਕ ਸਵਾਲ ਹੈ, ਈਸਟਵੁੱਡ ਇੰਨਾ ਚੱਲਦਾ ਤੇ ਲੋਕ ਪਰਿਵਾਰਾਂ ਨਾਲ ਆਉਂਦੇ, ਫੈਮਲੀਆਂ ਨਾਲ ਆਉਂਦੇ ਆ, ਪਰ ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈਗਾ।
ਬੇਟਾ, ਥੋੜ੍ਹਾ ਜਿਹਾ
ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ ਜਾਣੀ?
ਹੈਗਾ, ਉਹ ਸਾਈਕਲ ਸਟੈਂਡ ਤੇ ਚੱਲੀ, ਇੱਧਰਲੇ ਬੰਨੇ ਨਹੀਂ ਚੱਲੀ।
ਪਰ ਨਹੀਂ ਸਰ, ਅੰਦਰੋਂ ਗਏ ਤਾਂ ਇੱਧਰ ਹੀ ਹੋਣਗੇ ਨਾ, ਕਿਤੇ ਨਾ ਚੱਲੀ ਤਾਂ ਅੰਦਰ ਆ, ਕਿਤੇ ਨਾ ਲੋਕਾਂ 'ਚ ਡਰ ਪੈਦਾ ਹੁੰਦਾ ਜੀ।
ਦੇਖੋ ਜੀ, ਵੈਰੀਫਾਈ ਕਰ ਰਹੇ ਆ, ਵਿਚਾਰਿਆ ਸਭ ਤੋਂ ਪਹਿਲਾਂ ਤਾਂ।
ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ।
ਕਰਦੇ ਆ ਜੀ, ਸ਼ੇਅਰ ਕਰਦੇ ਆ ਤੁਹਾਡੇ ਨਾਲ ਜੋ ਪਤਾ ਲੱਗਦਾ ਤਾਂ ਅਸੀਂ
ਸੀਸੀਟੀਵੀ ਖੰਗਾਲ ਰਹੇ ਨੇ ਤੇ
ਕਿੱਥੇ ਦਾਖਲ ਆ ਉਹ ਲੜਕਾ?
ਹਾਂਜੀ, ਜੌਲ ਹਸਪੀਟਲ ਆ ਦਾਖਲ।
ਸਰ, ਖੋਲ ਵਗੈਰਾ ਮਿਲ ਗਿਆ ਪਤਾ ਗੋਲੀ ਦਾ?
ਹਾਂਜੀ।
ਕਿੰਨੇ ਖੋਲ ਸਰ ਬਰਾਮਦ ਹੋਏ? ਇੱਕ ਖੋਲ ਬਰਾਮਦ ਹੋਇਆ।
ਇੱਕੋ ਗੋਲੀ ਚੱਲੀ ਹੈ, ਇੱਕ ਤੇ ਫਿਰ ਜਦ ਲੱਗੀ ਹੈ।
ਤੇ ਸਰ, ਇਹ ਲੜਕਾ
ਜਿਹਦੇ ਲੱਗੀ ਹੈ, ਹਦੀਆਬਾਦ ਦਾ ਕੋੜੇ।
ਹਦੀਆਬਾਦ ਰਹਿਣ ਵਾਲਾ। ਕੀ ਰੰਜਿਸ਼ ਕੀ ਦੱਸੀ ਉਹਨੇ?
ਕੋਈ ਰੰਜਿਸ਼ ਨਹੀਂ, ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਇਹਨਾਂ ਦੀ ਜੀ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਨ ਹੁਣ ਮਿਲਾਂਗੇ ਤਾਂ ਹੀ ਚੱਲਿਆ, ਸਟੇਟਮੈਂਟ ਲੈਣ ਚੱਲਿਆ ਮੈਂ, ਦੇਖਦਾ ਕੀ ਕਰਨਾ।
ਠੀਕ ਹੈ।
Thank you.
Gurdaspur ਦੇ ਡੇਰਾ ਬਾਬਾ ਨਾਨਕ ਵਿੱਚ ਨਵ ਵਿਆਹੁਤਾ ਦੀ ਮੌਤ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ। ਪਰਿਵਾਰ ਮੁਤਾਬਿਕ ਮਰਨ ਵਾਲੀ ਦਾ 4 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਮਾਂ ਨੇ ਕਿਹਾ ਹੈ ਕਿ ਉਹਨਾਂ ਦੀ ਬੇਟੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੈਂ ਤੁਹਾਨੂੰ ਛੱਡ ਕੇ ਚਲ ਗਈ। ਸਾਡਾ ਨੇ ਕੁਝ ਸੋਚਿਆ ਨਹੀਂ, ਸਾਡਾ ਨੇ ਕੁਝ ਸੋਚਿਆ, ਸਾਡਾ ਹੀ ਕੁਝ ਸੋਚ ਲੈਂਦੀ ਹੋ, ਸਾਡਾ ਹੀ ਕੁਝ ਸੋਚ ਲੈਂਦੀ ਹੋ।
ਹੂੰ ਹੂੰ ਕੀ ਨਾਂ ਜੀ ਇਹਨਾਂ ਦਾ?
ਇਹਨਾਂ ਦਾ ਇੰਦਰਪ੍ਰੀਤ ਵੀ ਹੈ ਤੇ ਲਵਲੀ ਵੀ ਹੈ, ਜ਼ਿਆਦਾ ਹੀ ਲਵਲੀ ਕਹਿੰਦੇ ਨੇ ਘਰ ਇਹਨੂੰ।
ਹੂੰ ਹੂੰ ਕਿੰਨੀ ਉਮਰ ਸੀ ਇਹਨਾਂ ਦੀ?
ਹਾਂ। ਹੈ ਤੇ 24 ਸਾਲ ਲੱਗਾ ਵਿਚਾਰੀ ਨੂੰ।
ਹਾਂ, ਕਿੰਨੀ ਦੇਰ ਹੋਈ ਵਿਆਹ ਨੂੰ?
ਵਿਆਹ ਨੂੰ 4 ਮਹੀਨੇ ਹੋਏ, ਪੰਜਵਾਂ ਮਹੀਨਾ ਲੱਗਣਾ ਹਜੇ ਤੇ।
ਹਾਂ ਹਾਂ ਤੇ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਉਹਨਾਂ ਨੇ?
ਗੱਲ ਕੁਛ ਨਹੀਂ ਹੋਈ ਭਾਜੀ, 2 ਮਹੀਨੇ ਤੇ ਬੜੇ ਵਧੀਆ ਰਹੀ ਕੁੜੀ ਮੇਰੀ, ਐਵੇਂ ਕਈਆਂ ਨੌ ਸੱਸ ਐ ਮਾਵਾਂ ਧੀਆਂ ਵਾਂਗ ਰਹੀਆਂ। ਤੇ ਜਦੋਂ ਸੌਣ ਸੀ ਨਾ, ਉਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਕੁੜੀ ਨੂੰ ਘੱਲ ਦਿਓ। ਇਹ ਕਹਿੰਦੇ ਨਹੀਂ, ਸਾਡੇ 'ਚ ਰਿਵਾਜ ਨਹੀਂ। ਮੈਂ ਚਲੋ ਠੀਕ ਹੈ, ਤੁਹਾਡੇ 'ਚ ਨਹੀਂ ਰਿਵਾਜ ਤੇ ਨਾ ਸਹੀ।
ਹੂੰ
ਆਪਾਂ ਕਿਹਾ ਹੀ ਨਹੀਂ ਦੁਬਾਰਾ। ਮੁੜ ਕੇ ਇਹਦੀ ਭੈਣ ਆ ਗਈ ਛੋਟੀ ਜਿਹੜੀ ਛੱਡੀ ਹੋਈ ਆ, ਪਤਾ ਨਹੀਂ ਵੱਡੀ ਵੱਡੀ ਆ,
ਹੂੰ ਹੂੰ
ਵੱਡੀ ਹੈਗੀ।
ਵੱਡੀ ਆ, ਉਹ ਛੱਡੀ ਉਹ ਆ ਗਈ। ਉਹਨੇ ਜੀ ਇੱਥੇ ਸੌਣ ਦਾ ਵਰਤ ਰੱਖਿਆ, ਨਾਲ ਪੂਜਿਆ। ਮੁੜ ਕੇ ਕਹਿੰਦੀ ਮੈਂ ਵਰਤ ਪੂਜ ਕੇ ਚੱਲ ਜਾਣਾ। ਜੋ ਇਹਨੂੰ ਟੋਚਲ ਕਰਨ ਲੱਗੇ, ਜੋ ਟੋਚਲ ਦੋਵੇਂ ਮਾਵਾਂ ਧੀਆਂ ਕਰਨ ਲੱਗੇ। ਚੀਜ਼ ਲਿਆਣੀ ਤੇ ਇਹ ਆਪ ਦੋਵੇਂ ਅੰਦਰ ਕਮਰੇ ਵੜ ਕੇ ਖਾ ਲੈਂਦੀਆਂ ਸੀ ਤੇ ਇਹਨੂੰ ਨਹੀਂ ਦਿੰਦੀਆਂ। ਤੇ ਜੇ ਜਾਣਾ ਤੇ ਬੂਹਾ ਖੋਲ ਜਾਣਾ ਤੇ ਇਹਨੂੰ ਅੰਦਰ ਹੀ ਅੰਦਰ ਡੱਕ ਜਾਣਾ। ਤੇ ਇਹਨਾਂ ਮੈਂ ਕਹਿਣਾ, ਇਹਦੇ ਕੋਲ ਸਿਰਫ ਫੋਨ ਜ਼ਰੂਰ ਹੁੰਦਾ ਸੀ। ਇਹਨੇ ਕਹਿਣਾ ਮੰਮੀ ਮੇਰੇ ਨਾਲ ਇਦਾਂ ਕਰਦੀ ਹੈ। ਮੈਂ ਕਹਿਣਾ ਕਿ ਪੁੱਤ ਕੋਈ ਗੱਲ ਨਹੀਂ, ਹਜੇ ਤਾਂ ਨਵੀਂ ਨਵੀਂ, ਥੋੜਾ ਭੇਤ ਪਾ ਲਾ, ਕੋਈ ਗੱਲ ਨਹੀਂ, ਆਪੇ ਸਹੀ ਹੋ ਜਾਏਗਾ, ਆਪੇ ਸਹੀ ਹੋ ਜਾਏਗਾ।
ਹੂੰ
ਪਰ ਸਾਨੂੰ ਕਿ ਬਸ ਸਹੀ ਕਰਦੇ ਕਰਦੇ ਤੇ ਆਹ ਕੁਛ ਹੋ ਗਿਆ। ਤੇ ਆਪਾਂ ਕਰਵਾ ਚੌਥ ਦਾ ਵਰਤ ਦਿੱਤਾ ਵਾ।
ਹੂੰ
ਨਾਲ ਮੈਂ ਸਮਾਨ ਲਿਆਈ, ਸਾਰਾ ਕੁਛ ਲਿਆਈ, ਭਾਂਡੇ ਵੀ ਲਿਆਈ, ਸਾਰੇ ਚੀਜ਼ਾਂ ਲਿਆਈ ਆ।
ਹੂੰ ਹੂੰ। ਇਸ ਬਾਰੇ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਕੀਤੀ?
ਮੁੰਡੇ ਨੇ ਦਿੱਤੀ ਹੈ।
ਹੂੰ ਹੂੰ
ਮੁੰਡੇ ਨੇ ਜਾ ਕੇ ਆ ਕੇ ਵੇਖ ਕੇ ਤੇ ਫਿਰ ਘਰ ਥਾਣੇ ਰਿਪੋਰਟ ਕੀਤੀ ਹੈ।
ਹੂੰ। ਸਰ, ਅੱਜ ਜਿਹੜਾ ਡੇਰਾ ਬਾਬਾ ਨਾਨਕ ਚ ਵਾਰਦ ਕੀ ਇਹਦਾ ਕੀ?
ਸਾਨੂੰ ਸਰ ਸੂਚਨਾ ਮਿਲੀ ਸੀ ਵੀ ਇੰਦਰਪ੍ਰੀਤ ਕੌਰ ਨਾਮ ਦੀ ਲੜਕੀ ਆ, ਜਿਹਦੀ 4 ਮਹੀਨੇ ਪਹਿਲਾਂ ਸ਼ਾਦੀ ਹੋਈ ਆ, ਜਿਸ ਨੇ ਫਾਹਾ ਲੈ ਲਿਆ। ਜਿਸ ਸੰਬੰਧੀ ਅਸੀਂ ਇੱਥੇ ਮੌਕੇ ਤੇ ਆਏ ਹਾਂ, ਛਾਣਬੀਣ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ
ਸਰ, ਕੀ ਕਰ ਦਿੰਦੇ ਕੋਈ ਐਲੀਗੇਸ਼ਨ ਦੀ?
ਆਪਣੀ ਹਸਬੈਂਡ ਤੇ ਤੇ ਗ੍ਰੈਂਡ ਮਦਰ ਤੇ।
ਹੂੰ, ਕੀ ਨਾਂ ਜੀ ਉਹਨਾਂ ਦਾ?
ਉਹਨਾਂ ਤੇ ਲਾ ਰਹੇ ਆ ਦੋਸ਼। ਰਮਨ ਕੁਮਾਰ ਸਾਨੂੰ ਤੇ ਸਤਪਾਲ ਆ ਜੀ, ਤੇ ਉਹਦੀ ਮਾਤਾ ਵਾ ਗੀਤਾ ਰਾਣੀ, ਉਹਨਾਂ ਤੇ ਦੋਸ਼ ਲਾ ਰਹੇ ਆ ਵੀ ਉਹ ਉਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ, ਤੰਗ ਪਰੇਸ਼ਾਨੀ ਤੋਂ ਉਹਨੇ ਸੁਸਾਈਡ ਕਰ ਲਿਆ।
ਹੂੰ ਹੂੰ ਹੂੰ। ਸਰ, ਕੀ ਮਤਲਬ ਜਿਹੜੀ ਡੈੱਡ ਬੋਡੀ ਹੈ ਹੁਣ ਕਿਤੇ ਇੱਥੇ ਕਿ ਪਈ?
ਡੈੱਡ ਬੋਡੀ ਸਰ FSL ਦੀਆਂ ਟੀਮਾਂ ਤੋਂ ਬੁਲਾਈਆਂ ਜੀ ਆਪਾਂ। ਮੁਲਾਹਜ਼ਾ ਤੇ ਕਰਨ ਤੋਂ ਬਾਅਦ ਪੋਸਟਮਾਰਟਮ ਕਰਾ ਕੇ ਤੇ ਕਾਨੂੰਨੀ ਕਾਰਵਾਈ।
ਠੀਕ, ਓਕੇ।
ਸੋਚਿਆ ਕਿਉਂ ਮਣੀ ਰਾਮ ਦਿਆ ਦੇ ਮਗਰ ਲੱਗ ਕੇ ਕਿਉਂ ਮਰ ਗਈ ਆ?
ਗੁਰਦਾਸਪੁਰ ਵਿੱਚ ਕਿਸਾਨਾਂ ਨੇ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਕਿਸਾਨਾਂ ਨੇ ਕਿਹਾ ਕਿ ਸਰਕਾਰ ਗੰਨੇ ਦੀ ਅਦਾਇਗੀ ਨਹੀਂ ਕਰ ਰਹੀ ਤੇ ਸੁਪਰੀਮ ਕੋਰਟ ਦੇ ਫੈਸਲੇ ਮੁਤਾਬਿਕ 15% ਜੁਰਮਾਨਾ ਦੇਵੇ।
ਦੂਜਾ, ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲੇ ਵਿੱਚ ਸਰਕਾਰਾਂ ਆਪਣੀਆਂ ਸਥਿਤੀਆਂ ਸਾਫ਼ ਕਰਨ।
ਗੁਰਦਾਸਪੁਰ ਜ਼ਿਲ੍ਹਾ ਆਗੂ ਹਰਜੀਤ ਕੌਰ ਬੋਲਦੀ ਪਈ ਹਾਂ। ਡੀਸੀ ਦਫ਼ਤਰ ਅਸੀਂ ਇਸ ਕਰਕੇ ਅੱਜ ਧਰਨਾ ਲਾਇਆ, ਜਿਹੜੀਆਂ ਕਿ ਕੁਦਰਤ ਨੇ ਮਾਰ ਨਹੀਂ ਕੀਤੀ, ਇਹ ਸਾਡੀਆਂ ਸਰਕਾਰਾਂ ਨੇ ਮਾਰ ਕੀਤੀ। ਜਿਹੜੇ ਕਿ ਹੜ੍ਹ, ਜਿਹੜੇ ਕੁਦਰਤੀ ਹੜ੍ਹ ਨਹੀਂ ਆਏ, ਇਹ ਸਾਡੀਆਂ ਸਰਕਾਰਾਂ ਨੇ ਹੜ੍ਹ ਜਿਹੜੇ ਲਿਆਂਦੇ ਆ। ਪਰਾਲੀ ਦੇ ਮੁੱਦੇ ਦੇ ਉੱਤੇ ਇਹ ਗੱਲ ਅਸੀਂ ਕਰਦੇ ਪਏ ਕਿ ਪਰਾਲੀ ਦੇ ਜਿਹੜਾ ਕਹਿੰਦੇ ਆ ਕਿ ਧੂੰਆਂ ਦਿੱਲੀ ਤੱਕ ਪਹੁੰਚਦਾ, ਪਰਾਲੀ ਦਾ ਧੂੰਆਂ ਦਿੱਲੀ ਤੱਕ ਨਹੀਂ ਪਹੁੰਚਦਾ। ਇੰਨੇ ਰਾਵਣ ਇੱਥੇ ਸਾੜੇ ਗਏ ਆ, ਉਹਨਾਂ ਦਾ ਪ੍ਰਦੂਸ਼ਣ ਜਿਹੜਾ ਉਹ ਦਿੱਲੀ ਨਹੀਂ ਪਹੁੰਚਿਆ? ਉਹ ਵੀ ਤੇ ਪਹੁੰਚਿਆ ਆ। ਬਾਕੀ ਗੰਨੇ ਦੀ ਅਸੀਂ ਸਾਡੀ ਮੰਗ ਆ ਕਿ ਜਿਹੜਾ ਗੰਨੇ ਦਾ ਸਾਡਾ ਬਕਾਇਆ ਰਹਿੰਦਾ ਵਾ, ਉਸ ਮਸਲੇ ਵਾਸਤੇ ਸਾਡੀਆਂ ਤਿੰਨ ਚਾਰ ਮੰਗਾਂ, ਉਸ ਮਸਲੇ ਦੀ ਅਣਮਿੱਥੇ ਸਮੇਂ ਵਾਸਤੇ ਇੱਥੇ ਆਪਣਾ ਧਰਨਾ ਲਾਇਆ ਹੋਇਆ ਵਾ।
ਮੰਡੀਆਂ ਦੇ ਵਿੱਚ ਕਿਸਾਨਾਂ ਨਾਲ ਜਿਹੜੀ ਲੁੱਟ ਹੋਈ ਆ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਲੁੱਟ ਖਸੁੱਟ ਜਿਹੜੀਆਂ ਸਰਕਾਰਾਂ ਪਿਛਲੀ ਵਾਰ ਵੀ ਇਹਨਾਂ ਨੇ ਕੀਤੀਆਂ, ਸੋ ਐਰਕੀ ਵੀ ਕੀਤੀਆਂ। ਸਰਕਾਰਾਂ ਦੀ ਮਾਰ ਦੇ ਅੱਗੇ ਕਿਸਾਨ ਜਿਹੜੇ ਝੱਲਦੇ ਪਏ ਆ, ਉਸ ਜਿਹੜੇ ਆੜ੍ਹਤੀਏ ਨਾਲ ਰਲ ਕੇ ਇਹ ਕਿਸਾਨਾਂ ਦੀ ਜਿਹੜੀ ਆ ਲੁੱਟ ਖਸੁੱਟ ਕਰਦੇ ਪਏ ਆ।
ਕੁਝ ਕਿਸਾਨ ਜਿਹੜੇ ਆ ਖੁਦ ਵੀ ਜਿਹੜੇ ਆ ਆਪਣੀ ਫਸਲ ਨੂੰ ਜਿਹੜਾ ਹੜੀ ਵੱਢ ਕੇ ਮੰਡੀਆਂ ਦੇ ਵਿੱਚ ਕੱਟ ਲਵਾ ਕੇ ਵੇਚਣ ਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ?
ਦੇਖੋ ਜੀ, ਜਿਵੇਂ ਮੈਂ ਪੈਲੀਆਂ ਦੇ ਵਿੱਚ ਪਾਣੀ ਆ, ਪਾਣੀ ਜਿਹੜਾ ਪੈਲੀਆਂ ਦੇ ਵਿੱਚ, ਪੈਲੀਆਂ ਸੁੱਕਣ ਤੇ ਨਹੀਂ ਆਉਂਦੀਆਂ, ਫਸਲਾਂ ਮਾੜੀਆਂ ਮੋਟੀਆਂ ਜਿਹੜੀਆਂ ਕਿਸਾਨਾਂ ਨੂੰ ਹੈਗੀਆਂ, ਉਹ ਤੇ ਉਹਨਾਂ ਨੇ ਵਢਾ ਕੇ ਆਪਣੀਆਂ ਜਿਹੜੀਆਂ ਮੰਡੀਆਂ ਦੇ ਵਿੱਚ ਸੁੱਟਣੀ।
ਮੋਰਚੇ ਨੂੰ ਲੈ ਕੇ ਸਰਕਾਰ ਤੋਂ ਕੀ ਮੰਗ ਕਰਦੇ?
ਮੋਰਚੇ ਨੂੰ ਲੈ ਕੇ ਵੀ ਸਰਕਾਰ ਨੇ ਪਿਛਲੀ ਵਾਰ ਵੀ ਕੱਟ ਲਾਇਆ ਸੀ, ਐਰਕਾ ਦੀ ਵਾਰ ਵੀ ਕੱਟ ਲਾਉਂਦੀ ਪਈ ਹੈ।
ਤੇ ਮੋਰਚੇ ਜਿਹੜਾ 17 ਮੋਰਚੇ ਸਰਕਾਰ ਨੇ ਰੱਖਿਆ, ਕਿ ਇਹ ਸਹੀ ਹੈ ਕਿ ਜਾਂ ਇਹਦੇ ਤੋਂ ਉੱਪਰ ਚਾਹੀਦਾ ਵਾ?
ਨਹੀਂ ਜੀ, ਗਲਤ ਵਾ, ਸਾਰਾ ਕੁਝ ਗਲਤ। ਜਿਹੜੀ ਸਰਕਾਰਾਂ ਵਾ, ਇਹ ਕਿਸਾਨਾਂ ਨੂੰ ਮਾਰਨ ਦੇ ਉੱਤੇ ਆਈ ਆ ਔਰ ਇਹਨਾਂ ਮੋਰਚਾ ਜਿਹੜਾ ਇਹਨਾਂ ਨੇ ਕੱਢਿਆ, ਇਹ ਬਿਲਕੁਲ ਨਜਾਇਜ਼ ਗੱਲ ਆ ਕਿ ਮੋਰਚਾ ਜਿਹੜਾ ਕੱਢ ਕੇ ਇਹ ਜਿਹੜਾ ਸਰਕਾਰਾਂ ਦੇ ਉੱਤੇ ਕੱਟ ਲਾਉਣ, ਸਰਕਾਰਾਂ ਜਿਹੜੀਆਂ ਕਿਸਾਨਾਂ ਦੇ ਉੱਤੇ ਕੱਟ ਲਾਉਂਦੀਆਂ, ਇਹ ਬਿਲਕੁਲ ਨਜਾਇਜ਼ ਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਅੱਜ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਵਾ, ਉਹਨਾਂ ਨੂੰ ਲੈ ਕੇ ਇੱਥੇ ਧਰਨਾ ਲਾਇਆ ਡੀਸੀ ਦਫ਼ਤਰ। ਲਗਭਗ 1 ਘੰਟੇ ਤੋਂ ਧਰਨਾ ਚੱਲ ਰਿਹਾ। ਅਜੇ ਤੱਕ ਕਿਸੇ ਵੀ ਅਧਿਕਾਰੀ ਨੇ ਆ ਕੇ ਪੁੱਛਿਆ ਨਹੀਂ ਕਾਹਦੇ ਸਬੰਧ ਦੇ ਵਿੱਚ ਤੁਸੀਂ ਇੱਥੇ ਆਏ ਜੇ, ਕਿਉਂ ਧਰਨਾ ਲਾਇਆ। ਮੰਗਾਂ ਸਾਡੀਆਂ ਇਹ ਆ, ਪਹਿਲੀ ਮੰਗ ਸਾਡੀ ਗੰਨੇ ਦੀ ਮੰਗ ਆ ਕਿ ਗੰਨੇ ਦਾ ਅਜੇ ਤੱਕ ਪਿਛਲਾ ਗੰਨਾ ਇਹਨਾਂ ਦੀ ਪੜਾਈ ਕੀਤੀ ਆ, ਗੰਨਾ ਕਿਸਾਨ ਨੇ ਮਿਲਾਂ ਨੂੰ ਦਿੱਤਾ ਤੇ 432 ਕਰੋੜ ਰੁਪਈਆ ਜਿਹੜਾ ਸਾਰੇ ਪੰਜਾਬ ਦਾ ਮਿੱਲਾਂ ਦਾ ਰਹਿਣ ਡਿਆ, 61 ਰੁਪਈਏ 50 ਪੈਸੇ ਵੀ ਤੇ ਦੂਸਰਾ ਵੀ ਜਿਹੜਾ ਕਿਸਾਨ ਨੇ ਗੰਨਾ ਸੁੱਟਿਆ ਉਹ ਵੀ, ਉਹ 432 ਕਰੋੜ ਰੁਪਈਆ ਜੇ ਰਹਿਣ ਡਿਆ, ਉਹ ਨਹੀਂ ਦਿੱਤਾ। ਇਹ ਮੰਗ ਹੈ ਇੱਕ ਤੇ ਸਾਡੀ, ਉਹ ਜਾਰੀ ਕੀਤਾ ਜਾਵੇ 15% ਵਿਆਜ ਦੇ ਸਮੇਤ, ਸੁਪਰੀਮ ਕੋਰਟ ਦੀਆਂ ਹਦਾਇਤਾਂ ਜਿਹੜੀਆਂ ਉਹਦੇ ਮੁਤਾਬਕ। ਦੂਜੀ ਮੰਗ ਸਾਡੀ ਇਹ ਆ ਵੀ ਕਿਸਾਨ ਮਜਬੂਰ ਹੋ ਕੇ ਪਰਾਲੀ ਨੂੰ ਅੱਗ ਲਾਉਂਦਾ, ਕੋਈ ਉਹਦੀ ਇਹ ਨਹੀਂ ਹੈਗੀ ਕਿ ਉਹ ਧੌਂਸ ਨਾਲ ਲਾਉਂਦਾ, ਕਿਉਂਕਿ ਤੁਸੀਂ ਜੋ ਐਨਜੀਟੀ ਨੇ ਕਿਹਾ ਜਾਂ ਸੁਪਰੀਮ ਕੋਰਟ ਨੇ ਕਿਹਾ, ਤੁਸੀਂ ਉਹ ਦੇ ਨਹੀਂ ਰਹੇ ਕਿਸਾਨ ਨੂੰ 6000 ਰੁਪਈਆ ਜਾਂ 200 ਰੁਪਈਆ ਬਾਉਂਸ ਕੁਇੰਟਲ ਦੇ ਉੱਤੇ। ਜਦੋਂ ਉਹਦਾ ਤੁਸੀਂ ਪੂਰਾ ਨਹੀਂ ਕਰ ਰਹੇ ਤੇ ਫੇਰ ਉਹ ਕੀ ਕਰੂਗਾ? ਮਸ਼ੀਨਰੀ ਉਹਦੇ ਕੋਲ ਨਹੀਂ ਹੈਗੀ, 2-2 3-3 ਕਿੱਲੇ ਦਾ ਮਾਲਕ ਆ ਉਹ। ਸਾਡੀ ਮੰਗ ਆ ਕਿ ਜਿਹੜੇ ਕਿਸਾਨ ਮਜਬੂਰੀ ਵਾਸ ਪਰਾਲੀ ਨੂੰ ਅੱਗ ਲਾਉਂਦੇ ਆ, ਉਹਨਾਂ ਦੇ ਪਰਚੇ, ਰੈੱਡ ਐਂਟਰੀ ਵਾਲੇ ਜੁਰਮਾਨੇ ਪਾਉਣੇ ਬੰਦ ਕੀਤੇ ਜਾਣ। ਜੇ ਤੁਸੀਂ ਇਹ ਨਹੀਂ ਬੰਦ ਕਰਦੇ ਤੇ ਫਿਰ ਤੁਹਾਡੀਆਂ ਟੀਮਾਂ ਪਿੰਡਾਂ ਦੇ ਵਿੱਚ ਅਸੀਂ ਘੇਰਾਂਗੇ। ਜੇ ਸਾਡਾ ਕਿਸਾਨ ਜਿਹੜਾ ਅੱਗ ਲਾਊਗਾ, ਉਹਦੀ ਮਜਬੂਰੀ ਆ। ਤੀਜੀ ਸਾਡੀ ਮੰਗ ਇਹ ਆ, ਹੜ੍ਹ ਪੀੜਤ ਇਲਾਕਾ ਬਹੁਤ ਵੱਡੇ ਪੱਧਰ ਤੇ ਗੁਰਦਾਸਪੁਰ, ਸਾਰੇ ਪੰਜਾਬ ਦੇ ਵਿੱਚ ਨੁਕਸਾਨ ਹੋਏ ਆ, ਹਜ਼ਾਰਾਂ ਏਕੜ ਜਿਹੜੀ ਜ਼ਮੀਨ ਤਬਾਹ ਹੋਈ ਆ। ਅਜੇ ਤੱਕ ਦੁੱਕਾ ਮੁਆਵਜ਼ਾ, ਗਰਦੌਰੀਆਂ ਨਹੀਂ ਹੋਈਆਂ ਤੇ ਦੁੱਕਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਮਿਲਿਆ ਨਹੀਂ। ਪੂਰੀ ਪੂਰੀ ਫਸਲ ਤਬਾਹ ਹੋ ਗਈ, ਘਰ ਤਬਾਹ ਹੋ ਗਿਆ। ਸਾਡੀ ਇਹ ਮੰਗ ਆ ਕਿ ਜੇ ਝੋਨੇ ਦਾ 70,000 ਰੁਪਈਆ ਕਿੱਲੇ ਦਾ ਦਿੱਤਾ ਜਾਵੇ, ਸਬਜ਼ੀਆਂ ਦਾ 1 ਲੱਖ ਰੁਪਈਆ ਦਿੱਤਾ ਜਾਵੇ, ਉਹਦਾ ਕੋਈ ਮੱਝ ਡੰਗਰ ਮਰ ਗਿਆ 1.25 ਲੱਖ ਰੁਪਈਆ ਦਾ ਦਿੱਤਾ ਜਾਵੇ। ਇਹਦੇ ਨਾਲ ਕੋਈ ਜੀ ਰੋੜ ਗਿਆ 1 ਕਰੋੜ, ਜਿਸ ਤਰ੍ਹਾਂ ਬਾਰਡਰ ਦੇ ਸ਼ਹੀਦ ਨੂੰ ਆਪਾਂ ਦਿੰਦੇ 1 ਕਰੋੜ, ਪੰਜਾਬ ਸਰਕਾਰ ਉਹਨੂੰ ਦਿੱਤਾ ਜਾਵੇ। ਇਹ ਮੰਗਾਂ ਸਾਡੀਆਂ ਨਾਲ ਆ।
ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ, ਉਵੇਂ ਉਵੇਂ ਆਪ ਸਰਕਾਰ ਵੱਲੋਂ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਗੁਰਦਾਸਪੁਰ ਜ਼ਿਲ੍ਹੇ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕੀਤੇ ਗਏ, ਜਿਸ ਦੀ ਰਸਮ ਰਮਨ ਬਹਿਲ ਵੱਲੋਂ ਕੀਤੀ ਗਈ। ਅੱਜ ਵਿਕਾਸ ਕਾਰਜਾਂ ਨੂੰ ਅੱਗੇ ਵਧਾਉਂਦੇ ਹੋਏ ਮੁਕੇਰੀਆਂ ਰੋਡ ਤੋਂ ਭੁੱਲੇ ਚੌਕ ਰੋਡ ਉੱਤੇ ਪੰਧੇਰ ਬੱਬੇਹਾਲੀ ਤੱਕ ਦੀਆਂ ਸੜਕਾਂ ਦੇ ਨਿਰਮਾਣ ਕਾਰਜ ਦਾ ਨੀਂਹ ਪੱਥਰ ਰੱਖਿਆ। ਉਹਨਾਂ ਕਿਹਾ ਹੈ ਕਿ ਹਰਦਿਲ ਅਜ਼ੀਜ਼ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਸਰਕਾਰ ਹਲਕੇ ਦੇ ਵਿਕਾਸ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਵਿਕਾਸ ਦੀ ਗੱਡੀ ਆ, ਉਹ ਬਹੁਤ ਤੇਜ਼ੀ ਦੇ ਨਾਲ ਚੱਲ ਰਹੀ ਆ ਔਰ ਉਹਦੇ ਵਾਸਤੇ ਆ ਸਮੂਹ ਸੰਗਤ ਜਿਹੜੀ ਅੱਜ ਦੋਵੇਂ ਪਿੰਡਾਂ ਦੀ ਇਕੱਠੀ ਹੋਈ ਆ, ਭੁੱਲੇ ਚੱਕ ਤੇ ਪੰਧੇਰ, ਉਹਨਾਂ ਸਾਰਿਆਂ ਦਾ ਮੈਂ ਸਮਝਦਾ ਵੀ ਆਸ਼ੀਰਵਾਦ ਆ, ਉਹਨਾਂ ਦੀਆਂ ਸ਼ੁਭ ਕਾਮਨਾਵਾਂ ਨੇ ਕਿ ਜਿਹੜੇ ਇੰਨੇ ਪੁਰਾਣੇ ਰੁਕੇ ਕੰਮ ਸੀ ਵਿਕਾਸ ਦੇ, ਅੱਜ ਉਹ ਪੂਰੇ ਹੋਣ ਜਾ ਰਹੇ ਨੇ। ਆਹ ਜਿਹੜੀ ਸੜਕ ਭੁੱਲੇ ਚੱਕ ਵਾਲੀ ਸੀਗੀ, ਮੁਕੇਰੀਆਂ ਰੋਡ ਤੋਂ ਭੁੱਲੇ ਚੱਕ ਜਾਂਦੀ ਹੈ, ਇਹ ਤਕਰੀਬਨ 1.67 ਕਿਲੋਮੀਟਰ ਜਿਹੜੀ ਆ ਉਹ ਬਣਨ ਜਾ ਰਹੀ ਆ ਔਰ ਦੂਸਰੀ ਜਿਹੜੀ ਆ ਪੰਧੇਰਾ ਤੋਂ ਹੋ ਕੇ ਬੱਬੇਹਾਲੀ ਤੱਕ, ਉਹ 3.54 ਕਿਲੋਮੀਟਰ ਬਣਨ ਜਾ ਰਹੀ ਆ। ਸੋ ਦੋਵਾਂ ਤੇ ਤਕਰੀਬਨ 1 ਕਰੋੜ 7 ਲੱਖ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ। ਇਹਦੇ ਨਾਲ ਵਧੀਆ ਸੜਕ ਬਣੇਗੀ, ਲੋਕਾਂ ਨੂੰ ਆਵਾਜਾਈ ਦਾ ਸੌਖ ਰਹੂਗੀ, ਜਿੰਸ ਆਪਣੀ ਲਿਜਾਣ ਦੇ ਵਿੱਚ ਸੁਵਿਧਾ ਮਿਲੂਗੀ ਔਰ ਇਹਦੇ ਵਿੱਚ ਖੂਬਸੂਰਤੀ ਇਹ ਆ ਕਿ ਅੱਗੇ ਸੜਕਾਂ ਬਣਦੀਆਂ ਸੀ, ਉਹ ਟੁੱਟ ਜਾਂਦੀਆਂ ਸੀਗੀਆਂ। ਹੁਣ ਇਹ ਸੜਕ ਦੇ ਵਿੱਚ 1 ਸਾਲ ਦੀ ਲਾਇਬਿਲਿਟੀ ਤੇ 5 ਸਾਲ ਦੀ ਮੇਨਟੇਨੈਂਸ ਜੇਈ ਸਾਹਿਬ ਉਹ ਵੀ ਵਿੱਚ ਜਿਹੜੀ ਇਨਕਲੂਡ ਕੀਤੀ ਗਈ ਆ। ਸੋ ਤਕਰੀਬਨ ਮੈਂ ਦੁਬਾਰਾ ਦੱਸ ਰਿਹਾ ਵੀ ਦੋਵਾਂ ਦੇ ਉੱਪਰ ਇੱਕ ਦੀ ਲੰਬਾਈ ਜਿਹੜੀ ਆ ਉਹ 3.54 ਕਿਲੋਮੀਟਰ ਹੈ, ਜਿਹੜੀ ਪੰਧੇਰ ਤੋਂ ਬੱਬੇਹਾਲੀ ਤੋਂ ਮੁਕੇਰੀਆ ਰੋਡ ਆ, ਔਰ ਦੂਸਰੀ 1.67 ਕਿਲੋਮੀਟਰ ਆ। ਤੇ ਦੋਵਾਂ ਦਾ ਜਿਹੜਾ ਖਰਚਾ, ਇੱਕ ਤੇ ਤਕਰੀਬਨ 40 ਕੁ ਲੱਖ ਰੁਪਈਆ ਖਰਚਾ ਆਉਣਾ, ਦੂਜੀ ਤੇ 66 ਲੱਖ ਰੁਪਈਆ ਖਰਚਾ ਆਉਣਾ। ਸੋ ਟੋਟਲ 1 ਕਰੋੜ 7 ਲੱਖ ਦੇ ਕਰੀਬ ਇਹ ਦੋਵਾਂ ਦਾ ਖਰਚਾ ਆਉਣਾ ਤੇ 5 ਸਾਲ ਦੀ ਗਰੰਟੀ ਜਿਹੜੀ ਆ ਉਹ ਸੜਕਾਂ ਦੀ ਮੇਨਟੇਨੈਂਸ ਦੀ, ਤਾਂ ਕਿ ਇਹ ਖਰਾਬ ਨਾ ਹੋਣ। ਸੋ ਦੋਨੋਂ ਨਗਰ ਸਾਡੇ ਬੜੇ ਸਰਮੌਰ ਨਗਰ ਨੇ ਇਹ ਜੀ। ਮੇਰੇ ਨਾਲ ਅੱਜ ਸਾਰੇ ਹੀ ਪਿੰਡ ਦੇ ਬਹੁਤ ਪਤਵੰਤੇ ਤੇ ਸਤਿਕਾਰਤ ਸ਼ਖਸੀਅਤਾਂ ਨੇ। ਜੇ ਨਾਂ ਲੈਣ ਲੱਗ ਪਏ ਸਰਪੰਚ ਸਾਹਿਬ ਦਿਲਬਾਗ ਜੀ, ਇੱਕ ਦਾ ਵੀ ਰਹਿ ਗਿਆ ਤੇ ਬੁਰਾ ਲੱਗੂਗਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਕਿਸਾਨ ਜਥੇਬੰਦੀਆਂ ਨੇ ਘੇਰਿਆ ਫਤਿਹਗੜ੍ਹ ਚੂੜੀਆਂ ਮਾਰਕੀਟ ਕਮੇਟੀ ਅਤੇ ਐਸਡੀਐਮ ਦਫ਼ਤਰ। ਕਿਸਾਨਾਂ ਨੇ ਕਿਹਾ ਹੈ ਕਿ ਇਹ ਧਰਨਾ ਮੰਡੀ ਵਿੱਚ ਝੋਨੇ ਦੇ ਕੱਟਾਂ ਵਿਰੁੱਧ ਦਿੱਤਾ ਜਾ ਰਿਹਾ ਤੇ ਮੌਕੇ ਤੇ ਗੱਲਬਾਤ ਦੌਰਾਨ ਐਸਡੀਐਮ ਨੇ ਦੱਸਿਆ ਹੈ ਕਿ ਝੋਨਾ ਦਾ ਕੱਟ ਲਗਾਉਣ ਵਾਲੇ ਬਖਸ਼ੇ ਨਹੀਂ ਜਾਣਗੇ।
ਅਸੀਂ ਜੀ ਅੱਜ ਦੋਨਾਂ ਜਥੇਬੰਦੀਆਂ ਵੱਲੋਂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਫਤਿਹਗੜ੍ਹ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਮਾਰਕੀਟ ਕਮੇਟੀ ਦਾ ਦਫ਼ਤਰ, ਇੱਥੇ 11 ਵਜੇ ਤੋਂ ਲੈ ਕੇ ਆਪਾਂ ਇੱਥੇ ਬਿਲਕੁਲ ਸ਼ਾਂਤਮਈ ਰੋਸ ਧਰਨੇ ਤੇ ਬੈਠੇ ਹਾਂ। ਉਹ ਰੋਸ ਧਰਨਾ ਅਸੀਂ ਇਸ ਕਰਕੇ ਦੇ ਰਹੇ ਹਾਂ ਵੀ ਅਸੀਂ ਪਿਛਲੀ ਦਿਨੀ ਸਾਨੂੰ ਮੰਡੀ 'ਚ ਪਤਾ ਲੱਗਾ ਵੀ ਇੱਥੇ ਬਹੁਤ ਸਾਰਾ ਫੇਰ ਪਿਛਲੇ ਸਾਲ ਵਾਂਗੂ ਪਰਮਲ ਦੇ ਉੱਤੇ ਕੱਟ ਲੱਗ ਰਿਹਾ। ਜਿਹੜੇ ਆਰਓ ਨੇ 150 ਰੁਪਏ ਤੋਂ ਲੈ ਕੇ 250-300 ਰੁਪਏ ਤੱਕ ਪ੍ਰਤੀ ਕੁਇੰਟਲ ਕੱਟ ਲਾ ਰਹੇ ਨੇ। ਅਸੀਂ ਉਦੋਂ ਦੋਨੋਂ ਜਥੇਬੰਦੀਆਂ ਵੱਲੋਂ ਚੇਅਰਮੈਨ ਮਾਰਕੀਟ ਕਮੇਟੀ ਨੂੰ ਮਿਲੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਕੱਟ ਨਹੀਂ ਲੱਗਣ ਦਿਆਂਗੇ, ਪਰ ਫਿਰ ਵੀ ਮੈਨੂੰ 2 ਦਿਨ ਦਾ ਸਮਾਂ ਦੇ ਦਿਓ, ਮੈਂ ਡੀਸੀ ਗੁਰਦਾਸਪੁਰ ਨਾਲ ਗੱਲ ਕਰ ਲਾਂ। ਅਸੀਂ 2 ਦਿਨ ਦਾ ਸਮਾਂ ਦੇ ਕੇ ਅੱਜ ਤੀਜੇ ਦਿਨ ਆਏ ਹਾਂ। ਤੀਜੇ ਦਿਨ ਵੇਖੋ ਜੀ, ਅਸੀਂ ਹੁਣ ਲਗਭਗ 2 ਵਜੇ ਚੱਲੇ ਆ, 11 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਬੈਠੇ ਆ। ਸਾਡੀ ਮੰਗ ਆ ਵੀ ਜਿਹੜੀ ਕਿਸਾਨਾਂ ਨੇ ਆਪਣੀ ਖੂਨ ਪਸੀਨੇ ਨਾਲ ਫਸਲ ਪਾਲੀ ਆ 6 ਮਹੀਨੇ, ਉਹਨੂੰ ਅੱਜ ਐਡਾ ਵੱਡਾ ਕੱਟ ਲਾ ਕੇ ਤੇ ਉਹਦਾ ਬਹੁਤ ਤਗੜਾ ਨੁਕਸਾਨ ਕੀਤਾ ਜਾ ਰਿਹਾ। ਇਸੇ ਤਰ੍ਹਾਂ ਬੇਮੌਸਮੀ ਬਾਰਿਸ਼ ਹੋਣ ਕਰਕੇ ਝੋਨੇ ਦਾ ਰੰਗ ਕਹਿੰਦੇ ਬਦਰੰਗ ਹੋ ਗਿਆ, ਉਹਨੂੰ ਵੀ ਕੱਟ ਲਾਈ ਜਾ ਰਹੀ ਆ। ਸਾਡੀ ਮੰਗ ਆ ਵੀ ਜਿਹੜੇ ਸਿੱਲ ਜਿਹੜੀ ਆ, ਅਸਲ ਤਾਂ ਅਸੀਂ ਸਮਝਦੇ ਹਾਂ ਵੀ ਜਿਹੜੀ ਸਿੱਲ ਆ ਉਹ ਤੇ ਇੱਕ ਬਹਾਨਾ ਆ। ਸਰਕਾਰ ਅਸਲ 'ਚ ਫਸਲ ਖਰੀਦਣਾ ਹੀ ਨਹੀਂ ਚਾਹੁੰਦੀ, ਝੋਨਾ ਖਰੀਦਣਾ ਨਹੀਂ ਚਾਹੁੰਦੀ। ਅਸੀਂ ਕਹਿੰਦੇ ਆ ਵੀ ਜਿਹੜਾ ਸਿੱਲ ਦੇ ਵਿੱਚ ਢਿੱਲ ਦੇ ਕੇ ਬੇਮੌਸਮੀ ਬਾਰਿਸ਼ ਹੋਣ ਕਰਕੇ ਉਹਦੇ 'ਚ ਢਿੱਲ ਦਿੱਤੀ ਜਾਏ ਤੇ ਕਿਸਾਨਾਂ ਦਾ ਜਿੱਥੇ 17 ਮੌਚਰ ਦੀ ਗੱਲ ਕੀਤੀ ਜਾਂਦੀ ਆ, ਉੱਥੇ ਉਹਨੂੰ ਘੱਟ ਤੋਂ ਘੱਟ 20 21 ਤੱਕ ਖੜਿਆ ਜਾਏ ਤੇ ਉਹਨਾਂ ਦਾ ਝੋਨਾ ਜਿਹੜਾ ਪੂਰੇ ਰੇਟ ਤੇ ਉਹਨਾਂ ਨੂੰ ਸਹੀ ਰੇਟ ਦਿੱਤਾ ਜਾਵੇ। ਇਸੇ ਜਿਹੜੇ ਦਾਣੇ ਬਦਰੰਗ ਹੋ ਗਿਆ, ਇਹਦੇ ਪਿੱਛੇ ਵੀ ਚਲੋ ਕਿਸਾਨ ਦਾ ਕੋਈ ਕਸੂਰ ਨਹੀਂਗਾ। ਕਿਸਾਨ ਨੇ ਖੇਤੀਬਾੜੀ ਵਾਲੇ ਦਫ਼ਤਰਾਂ 'ਚੋਂ ਬੀਜ ਲਿਆ ਆ। ਇਹ ਕਹਿੰਦੇ ਆ ਵੀ ਜਿਹੜੀ ਹਲਦੀ ਰੋਗ ਆ ਜਾਂ ਬਦਰੰਗ ਦਾਣੇ ਆ, ਇਹ ਚਾਹੇ ਤੇ ਬਿਮਾਰੀ ਨਾਲ ਹੋਏ ਆ ਤੇ ਚਾਹੇ ਜਿਹੜੇ ਆ ਬੇਮੌਸਮੀ ਬਾਰਿਸ਼ ਕਰਕੇ। ਉਹਦੇ ਜਿਵੇਂ ਅਸੀਂ ਚਾਹੁੰਦੇ ਆ ਵੀ ਸਰਕਾਰ ਢਿੱਲ ਦੇਵੇ, ਦਾਣਿਆਂ ਦੀ ਗਿਣਤੀ ਵਧਾ ਦੇ ਬਦਰੰਗ ਦਾਣਿਆਂ ਦੀ, ਤੇ ਉਹਨੂੰ ਢਿੱਲ ਦੇ ਕੇ ਪੂਰਾ ਰੇਟ ਦਿੱਤਾ ਜਾਵੇ। ਨਾਲ ਦੀ ਨਾਲ ਸਾਡੀ ਇਹ ਆ ਵੀ ਐਰਕੀ ਜਿਹੜੀ ਆ ਪ੍ਰਸ਼ਾਸਨ ਆ ਬੜਾ ਸਰਗਰਮ ਹੋਇਆ ਆ ਵੀ ਕਿਸਾਨ ਜਿਹੜੇ ਆ ਪਰਾਲੀ ਨੂੰ ਅੱਗ ਲਾਉਂਦੇ ਆ। ਅਸੀਂ ਬਿਲਕੁਲ ਪਰਾਲੀ ਨੂੰ ਅੱਗ ਲਾਉਣ ਦੇ ਹੱਕ 'ਚ ਨਹੀਂ ਕਿਸਾਨ ਵੀ, ਕਿਉਂਕਿ ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਹਾਂ, ਖੁਦ ਅਸੀਂ ਪਰਾਲੀ ਖੇਤ 'ਚ ਝੂੰਨੇ ਆ।
ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹਦਾ ਕੋਈ ਪ੍ਰਬੰਧ ਕਰੇ। ਅਸੀਂ ਅੱਜ ਅੱਕਾ ਫਾਰਮ ਲੈ ਕੇ ਆਏ ਹਾਂ, ਅਸੀਂ ਇੱਥੇ ਅਰਜੀ ਦਿਆਂ ਕਰਾਂਗੇ ਵੀ ਅਸੀਂ ਅੱਜ ਝੋਨਾ ਕੱਟ ਲਿਆ। ਅਸੀਂ 5 ਤੋਂ 7 ਦਿਨ ਦਾ ਸਮਾਂ ਦਿੰਦੇ ਹਾਂ, ਸਰਕਾਰ ਉਹਦੀਆਂ ਗੱਠਾਂ ਬਣਾ ਲਏ, ਸਰਕਾਰ ਜਿੱਦਾਂ ਮਰਜ਼ੀ ਉਹਨੂੰ ਪਰਾਲੀ ਦਾ ਪ੍ਰਬੰਧ ਕਰਦੇ, ਚੁੱਕ ਕੇ ਲੈ ਜੇ। ਜੇ ਉਹ 5-7 ਦਿਨਾਂ 'ਚ ਨਹੀਂ ਚੁੱਕਦੀ, ਫਿਰ ਕਿਸਾਨ ਨੇ ਤੇ ਵੀ ਕਣਕ ਬੀਜਣੀ ਆ, ਫਿਰ ਉਹ ਜਿਹੜਾ ਵੀ ਢੰਗ ਅਪਣਾਉਂਦਾ ਵੀ ਫਿਰ ਅਸੀਂ ਉਹ ਕਿਸਾਨ ਦੇ ਨਾਲ ਖੜਾਂਗੇ, ਚਾਹੇ ਉਹ ਜੇ ਅੱਗ ਲਾਉਂਦਾ ਫਿਰ ਉਹਦੇ 'ਚ ਵੀ ਖਲੋਵਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।